ਭਾਰਤੀ ਸੰਵਿਧਾਨ ਵਿੱਚ ਆਦਿਵਾਸੀ ਧਾਰਮਿਕ ਆਗੂਆਂ ਦੀਆਂ ਵੀ ਤਸਵੀਰਾਂ ਹੋਣ। ਭਾਰਤ ਦੇ ਸੰਵਿਧਾਨ ਵਿੱਚ ਹਿੰਦੂ ਦੇਵੀ ਦੇਵਤਿਆਂ ਤੇ ਦੋ ਮੁਸਲਮਾਨਾਂ ਦੇ ਤਸਵੀਰਾਂ ਲੱਗੀਆਂ ਹੋਈਆਂ ਨੇ, ਜਦਕਿ ਦੇਸ਼ ਦੇ 85% ਵਸੋਂ ਕਬਾਇਲੀ ਦਰਾਵੜਾ ਲੋਕਾਂ ਦੀ ਇੱਕ ਵੀ ਤਸਵੀਰ ਨਹੀਂ ਹੈ। ਇਹ ਪ੍ਰਗਟਾਵਾ ਕਰਦਿਆਂ ਰਣਜੀਤ ਕੁਮਾਰ ਸੋਢੀ ਨੇ ਦੱਸਿਆ ਕਿ ਇਸ ਗੱਲ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਦੇ ਨਾਮ BSP ਸੂਬਾ ਪ੍ਰਧਾਨ ਪੰਜਾਬ ਅਵਤਾਰ ਸਿੰਘ ਕਰੀਮਪੁਰੀ, ਸਾਬਕਾ ਰਾਜ ਸਭਾ ਮੈਂਬਰ ਤੇ ਕੁਮਾਰੀ ਮਾਇਆਵਤੀ, BSP ਸਾਬਕਾ ਮੁੱਖ ਮੰਤਰੀ ਯੂਪੀ ਨੂੰ ਮੰਗ ਪੱਤਰ ਦਿੱਤਾ ਗਿਆ। ਉਹਨਾਂ ਕਿਹਾ ਕਿ ਦੇਸ਼ ਵਿੱਚ 85% ਵਸੋਂ ਦੀ ਮੰਗ ਹੈ ਕਿ ਭਗਵਾਨ ਵਾਲਮੀਕ ਤੇ ਸਿੱਖ ਭਾਈਚਾਰੇ ਦੇ ਪੰਜ ਪਿਆਰਿਆਂ ਦੀਆਂ ਤਸਵੀਰਾਂ ਸ਼ਾਮਿਲ ਕੀਤੀਆਂ ਜਾਣ। ਇਸ ਦੇ ਨਾਲ ਹੀ ਉਹਨਾਂ ਵੱਲੋਂ ਕਾਂਗਰਸ ਦੇ ਵੱਖ-ਵੱਖ ਆਗੂਆਂ ਨਾਲ ਵੀ ਮੁਲਾਕਾਤ ਕੀਤੀ ਗਈ ਅਤੇ ਇਸ ਮੁੱਦੇ ਨੂੰ ਹਾਈ ਕਮਾਨ ਤੱਕ ਪਹੁੰਚਾਉਣ ਦੀ ਮੰਗ ਕੀਤੀ ਗਈ।
ਮੈਂ ਰਣਜੀਤ ਕੁਮਾਰ ਸੋਢੀ, ਪੰਜਾਬ ਨਵਾਂਸ਼ਹਿਰ ਦਾ ਰਹਿਣ ਵਾਲਾ ਹਾਂ। ਮੈਂ ਦੁਬਈ 'ਚ ਵਿੱਚ ਕੰਮ ਕਰਦਾ ਹਾਂ। ਮੈਂ ਅਵਤਾਰ ਸਿੰਘ ਕਰੀਮਪੁਰੀ, ਜੋ ਕਿ BSP ਦੇ ਪੰਜਾਬ ਦੇ ਪ੍ਰਧਾਨ ਆ ਤੇ ਸਾਬਕਾ ਰਾਜ ਸਭਾ ਮੈਂਬਰ, ਤੇ ਕੁਮਾਰੀ ਮਾਇਆਵਤੀ, ਜੋ BSP supremo Mayawati, ਜੋ ਐਕਸ ਵਾਈਸ CM ਹੈ, ਸਾਬਕਾ CM ਹੈ ਯੂਪੀ ਦੇ, ਉਹਨਾਂ ਨੂੰ ਮੈਂ ਮੰਗ ਪੱਤਰ ਦਿੱਤਾ ਕਰੀਮਪੁਰੀ ਸਾਹਿਬ ਨੂੰ ਕਿ ਸੰਵਿਧਾਨ ਦੇ ਵਿੱਚ ਸਾਡੀਆਂ ਫੋਟੋਆਂ ਨਹੀਂ ਹੈਗੀਆਂ, ਜੋ ਕਿ 85% ਲੋਕਾਂ ਦੀਆਂ ਆ, ਤੇ ਸਾਰੀਆਂ ਫੋਟੋਆਂ ਹਿੰਦੂ ਲੋਕਾਂ ਦੀਆਂ ਸੰਵਿਧਾਨ ਦੇ ਵਿੱਚ ਲੱਗੀਆਂ ਗਈਆਂ ਤੇ ਦੋ ਫੋਟੋਆਂ ਲੱਗੀਆਂ ਗਈਆਂ ਮੁਸਲਮਾਨਾਂ ਦੀਆਂ, ਤੇ ਇਹਦੇ ਵਿੱਚ ਸਾਡੀ ਇੱਕ ਵੀ ਫੋਟੋ ਨਹੀਂ ਹੈਗੀ। ਤੇ ਇਸ ਵਿਸ਼ੇ ਨਾਲ ਮੈਂ ਗੱਲਬਾਤ ਕੀਤੀ ਕੱਲ੍ਹ ਇਹ ਕਰੀਮਪੁਰੀ ਸਾਹਿਬ ਨਾਲ। ਫਿਰ ਦੂਸਰੇ ਨੰਬਰ ਤੇ ਕਿ ਮੈਂ ਅੰਗਦ ਸਾਹਿਬ, ਜੋ ਕਿ ਸਾਬਕਾ MLA Congress party ਦੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਆ, ਤੇ ਉਹਦੇ ਰਾਹੀਂ ਤੇ ਮੈਂ ਆਪਣੇ ਰਾਜਾ ਵੜਿੰਗ ਸਾਹਿਬ, ਜੋ ਕਿ ਪੰਜਾਬ ਦੇ ਪ੍ਰਧਾਨ ਕਾਂਗਰਸ ਦੇ ਆ, ਤੇ ਐਕਸ ਵਾਈਸ CM Charanjit Channi ਸਾਹਿਬ, ਜੋ ਕਿ ਮੌਜੂਦਾ MP parliament of member Jalandhar ਤੋਂ ਆ, ਤੇ ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਮੇਰੇ ਵੱਲੋਂ ਤੇ ਅੰਗਦ ਸਾਹਿਬ ਜੀ ਦੇ ਨਾਲ ਦਿੱਤਾ ਗਿਆ ਮੈਂ ਮੰਗ ਪੱਤਰ ਅੰਗਦ ਜੀ ਨੂੰ ਕਿ ਵੀ ਇਹਨਾਂ ਤੱਕ ਵੀ ਮੇਰੀ ਗੱਲ ਪਹੁੰਚਾਈ ਜਾਵੇ। ਤੇ ਰਜਿੰਦਰ ਬੇਰੀ, ਜੋ ਕਿ ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ ਦੇ ਆ ਤੇ ਜਲੰਧਰ ਤੋਂ, ਤੇ ਉਹਨਾਂ ਨੂੰ ਵੀ, ਰਜਿੰਦਰ ਬੇਰੀ ਜੀ ਆ ਜੋ ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ ਦੇ ਆ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਕਿ ਸੰਵਿਧਾਨ ਦੇ ਵਿੱਚ ਸਾਡੀਆਂ ਫੋਟੋਆਂ ਨਹੀਂ ਹੈਗੀਆਂ। ਤੇ ਇਸ ਵਿਸ਼ੇ ਨੂੰ ਲੈ ਕੇ ਆਪਣੀ ਆਪਣੀ ਪਾਰਟੀਆਂ ਦੇ ਵਿੱਚ ਚਰਚਾ ਕੀਤੀ ਜਾਵੇ ਕਿ ਸੰਵਿਧਾਨ ਦੇ ਵਿੱਚ 85% ਲੋਕਾਂ ਦੀ ਫੋਟੋ ਕਿਉਂ ਨਹੀਂ ਲੱਗੀ, ਜਾਂ ਸੰਵਿਧਾਨ ਦੇ ਵਿੱਚ ਸਾਰਾ ਬਰਾਬਰੀ ਦਾ ਹੱਕ ਦਿੱਤਾ ਜਾਂਦਾ ਤੇ ਸਾਡੇ ਨਾਲ ਇਹ ਵਿਤਕਰਾ ਕਿਉਂ ਕੀਤਾ ਗਿਆ। ਤੇ ਮੈਂ ਕਿਸੇ ਫੋਟੋ ਦਾ ਵਿਰੋਧ ਨਹੀਂ ਕਰਦਾ, ਸਤਿਕਾਰ ਕਰਦਾ, ਤੇ ਦੋ ਫੋਟੋਆਂ ਇਹਦੇ ਵਿੱਚ 85% ਲੋਕਾਂ ਦੀਆਂ ਲਗਾ ਦੇਣੀਆਂ ਚਾਹੀਦੀਆਂ। ਜਿਵੇਂ ਕਿ ਅੱਜ ਕੱਲ੍ਹ ਖਾਸ ਹੀ ਕਿਹਾ ਜਾਂਦਾ, ਕਈ ਵਾਰੀ ਕਿਹਾ ਜਾਂਦਾ ਕਿ ਰਮਾਇਣ ਇੱਕ ਕਾਲਪਨਿਕ ਆ, ਰਾਮਚੰਦਰ ਇੱਦਾਂ ਜਾਂ ਕ੍ਰਿਸ਼ਨ ਇੱਦਾਂ, ਉਹਦੇ ਤੇ ਉਂਗਲੀਆਂ ਸਵਾਲ ਚਿੰਨ੍ਹ ਚੱਕੇ ਜਾਂਦੇ ਆ। ਜਦ ਸੰਵਿਧਾਨ ਦੇ ਵਿੱਚ ਇਹਨਾਂ ਦੀਆਂ ਰਾਮਚੰਦਰ ਜੀ ਦੀ, ਕ੍ਰਿਸ਼ਨ ਜੀ ਦੀ ਫੋਟੋ ਲੱਗੀ ਆ ਤੇ ਅਸੀਂ ਹੁਣ ਉਂਗਲੀ ਨਹੀਂ ਚੱਕ ਸਕਦੇ। ਜੇ ਅਸੀਂ ਉਂਗਲੀ ਚੱਕਾਂਗੇ ਤਾਂ ਇਹਦਾ ਮਤਲਬ ਅਸੀਂ ਸੰਵਿਧਾਨ ਤੇ ਉਂਗਲੀ ਚੱਕਦੇ ਹਾਂ। ਸੰਵਿਧਾਨ ਤੇ ਉਂਗਲੀ ਚੱਕਾਂਗੇ ਤਾਂ ਸਾਡੇ ਤੇ ਕੱਲ੍ਹ ਨੂੰ ਕਿਸੇ ਤੇ ਵੀ ਇਹ NSA ਦਾ ਪਰਚਾ ਵੀ ਲੱਗ ਸਕਦਾ। ਮੈਂ ਇਹਨਾਂ ਵਿਸ਼ੇ ਨੂੰ ਲੈ ਕੇ ਸਾਰੇ ਮੰਤਰੀਆਂ ਨੂੰ, ਇਹ ਲੀਡਰਾਂ ਨੂੰ ਜਿਨ੍ਹਾਂ ਨੇ ਮੰਗ ਪੱਤਰ ਦਿੱਤਾ, ਮੈਂ ਟੇਬਲ ਟਾਕ ਵੀ ਕੀਤੀ ਆ ਵੀ ਜੇਕਰ ਕੱਲ੍ਹ ਨੂੰ ਕਿਸੇ ਨੇ ਰਾਮਚੰਦਰ ਜਾਂ ਕ੍ਰਿਸ਼ਨ ਦੇ ਖਿਲਾਫ ਵੀ ਕੋਈ ਸ਼ਬਦ ਬੋਲਿਆ, ਮੰਨ ਲਓ ਜੋ ਉਹਨਾਂ ਦੀ ਸ਼ਾਨ ਦੇ ਖਿਲਾਫ ਸ਼ਬਦ ਬੋਲਿਆ, ਤੇ ਇਹਨਾਂ ਤੇ NSA ਵੀ ਲੱਗ ਸਕਦਾ। ਜੇਕਰ ਮੌਜੂਦਾ ਉਸ ਸਮੇਂ ਕੋਈ MP ਜਾਂ ਕੋਈ ਪਾਰਲੀਮੈਂਟ ਮੈਂਬਰ ਜਾਂ ਕੋਈ ਜੋ ਕੋਈ ਪ੍ਰਧਾਨ ਉੱਥੇ ਸਟੇਜ ਦੇ ਉੱਤੇ ਬੈਠਾ ਹੋਇਆ ਤਾਂ ਉਹਦੇ ਤੇ ਵੀ ਇਹ ਪਰਚਾ ਹੋ ਸਕਦਾ ਤੇ ਇਸ ਵਿਸ਼ੇ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ। ਮੈਂ ਸਾਰੀਆਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੋ ਇਸ ਸੰਵਿਧਾਨ ਦੇ ਵਿੱਚ 85% ਲੋਕਾਂ ਦੀ ਫੋਟੋ ਨਹੀਂ ਹੈਗੀ ਆ, ਇਸ ਵਿਸ਼ੇ ਨੂੰ ਲੈ ਕੇ ਜਾਂਚ ਪੜਤਾਲ ਕੀਤੀ ਜਾਵੇ ਤੇ ਇਹਦੇ ਵਿੱਚ 85% ਲੋਕਾਂ ਦੀ ਫੋਟੋ ਲਗਾਈ ਜਾਵੇ। ਮੈਂ ਆਪਣੇ ਵੱਲੋਂ ਮੰਗ ਕੀਤੀ ਆ ਭਗਵਾਨ ਵਾਲਮੀਕ ਜੀ ਦੀ ਔਰ ਪੰਜ ਪਿਆਰਿਆਂ ਦੀ। ਜੇ ਹੋਰ ਕਿਸੇ ਦੀ ਫੋਟੋ ਲੱਗੇ, ਮੈਨੂੰ ਉਹਦੇ ਨਾਲ ਵੀ ਕੋਈ ਇਤਰਾਜ਼ ਨਹੀਂਗਾ। ਤੇ ਮੈਂ ਸਾਰੀਆਂ ਪਾਰਟੀਆਂ ਦਾ, ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਦਾ ਕਿ ਇਕਜੁੱਟ ਹੋ ਕੇ ਇਹ ਨਾਅਰਾ ਮਾਰੋ ਕਿ 85% ਲੋਕਾਂ ਦੀ ਫੋਟੋ ਕਿਉਂ ਨਹੀਂ ਲੱਗੀ ਤੇ ਇਹਦੀ ਜਾਂਚ ਪੜਤਾਲ ਹੋਣੀ ਬਹੁਤ ਜ਼ਰੂਰੀ ਆ। ਜੇ ਨਹੀਂ ਲੱਗੀ ਹੈ ਤਾਂ ਲਗਾਈ ਜਾਵੇ। ਮੈਂ ਕਿਸੇ ਫੋਟੋ ਦਾ ਵਿਰੋਧ ਨਹੀਂ ਕਰਦਾ। ਸਾਰਿਆਂ ਨੂੰ ਮੇਰਾ ਧੰਨਵਾਦ। ਜੈ ਇਨਸਾਨ, ਜੈ ਭਾਰਤ।